ਪਿਆਰੇ ਵੀਰੋ, ਸੌਰੀ, ਕੋਈ ਟੈਕਨੀਕਲ ਗਲਤੀ ਆ ਗਈ, ਇਸ ਕਰਕੇ ਇਹ ਰੁਕ ਗਿਆ। ਪਿਆਰੇ ਵੀਰੋ, ਪਿਛਲੇ ਦਿਨਾਂ ਤੋਂ ਜੋ ਕੁਝ ਇਹ ਵਾਪਰ ਰਿਹਾ ਹੈ, ਦੋ ਵਾਰ ਅੰਮ੍ਰਿਤਸਰ ਦੀ ਧਰਤੀ ਤੇ ਜਹਾਜ਼ ਪਹੁੰਚਿਆ ਹੈ ਔਰ ਉਹਨਾਂ ਦੇ ਪੈਰਾਂ 'ਚ ਬੇੜੀਆਂ ਹਨ, ਹੱਥਾਂ 'ਚ ਹੱਥਕੜੀਆਂ ਹਨ। ਇਤਨੇ ਦਰਦਮੰਦ ਤਰੀਕੇ ਨਾਲ ਉਹ ਪੰਜਾਬ ਦੀ ਧਰਤੀ ਤੇ ਇੱਥੇ ਪਹੁੰਚੇ ਹਨ, ਜਿਵੇਂ ਕੋਈ ਕ੍ਰਿਮੀਨਲ ਹੋਣ। ਅਸਲ ਵਿੱਚ ਉਹਨਾਂ ਦੀ ਸਾਰੀ ਗੱਲਬਾਤ ਸੁਣੀ ਹੈ। ਕਿਸੇ ਨੇ 75 ਲੱਖ ਲਾਇਆ ਹੈ, ਕਿਸੇ ਨੇ 80 ਲੱਖ ਲਾਇਆ ਹੈ, ਕਿਸੇ ਨੇ 40 ਲੱਖ ਲਾਇਆ ਹੈ, ਆਪਣੀ ਜ਼ਮੀਨ ਵੇਚੀ ਹੈ, ਆਪਣਾ ਕਾਰੋਬਾਰ ਸਾਰਾ ਵੇਚਿਆ ਹੈ। ਪਿਆਰੇ ਵੀਰੋ, ਇਹ ਗੱਲ ਪੰਜਾਬ ਦੀ ਧਰਤੀ ਪਾਵਨ ਪਵਿੱਤਰ ਗੁਰੂਆਂ ਦੀ ਧਰਤੀ ਹੈ, ਜਿੱਥੇ ਗੁਰੂਆਂ ਨੇ ਅਸ਼ੀਰਵਾਦ ਦਿੱਤਾ ਔਰ ਆਪਣੇ ਚਰਨ ਲਾ ਕੇ ਇਹ ਅਹਿਸਾਸ ਕਰਵਾਇਆ। ਲੇਕਿਨ ਪਤਾ ਨਹੀਂ ਕਿਉਂ ਅਸੀਂ ਇੱਥੋਂ ਦਾ ਕਾਰੋਬਾਰ ਛੱਡ ਕੇ ਬਾਹਰ ਜਾਂਦੇ ਹਾਂ। ਪਿਆਰੇ ਵੀਰੋ, ਵੇਖੋ, ਪੰਜਾਬ ਦੀ ਧਰਤੀ ਤੇ ਬਿਹਾਰ, ਯੂਪੀ, ਅਸਾਮ, ਸਾਰੇ ਸੂਬਿਆਂ ਦੇ ਪ੍ਰਵਾਸੀ ਇੱਥੇ ਆਣ ਕੇ ਆਪਣੇ ਜੀਵਨ ਦਾ ਗੁਜ਼ਾਰਾ ਹੀ ਨਹੀਂ ਕਰਦੇ, ਬਲਕਿ ਆਪਣੀ ਰਿਹਾਇਸ਼ ਬਣਾਈ ਹੈ। ਉਹਨਾਂ ਨੇ ਬਕਾਇਦਾ ਤੌਰ ਤੇ ਕੋਠੀਆਂ ਬਣਾ, ਘਰ ਬਣਾਏ ਹਨ, ਜਿਨ੍ਹਾਂ ਚੋਂ ਕੁਝ ਕਿਰਾਏ ਤੇ ਦਿੱਤੇ ਹਨ, ਕੁਝ 'ਚ ਆਪ ਰਹਿੰਦੇ ਹਨ। ਇਸੇ ਤਰ੍ਹਾਂ ਜੇ ਤੁਸੀਂ ਜ਼ਿਮੀਂਦਾਰਾਂ ਵੱਲ ਵੇਖੋ ਤੇ ਅਸੀਂ 3-3 ਕਿੱਲੇ ਗਹਿਣੇ ਰੱਖ ਕੇ ਜਾਂ ਵੇਚ ਕੇ ਪੰਜਾਬ ਦੀ ਧਰਤੀ ਛੱਡਣ ਲਈ ਤਿਆਰ ਹਾਂ, ਜਦੋਂ ਕਿ ਸਾਨੂੰ ਪਤਾ ਹੈ ਕਿ ਅਸੀਂ ਇਸ ਧਰਤੀ ਤੋਂ, ਇਹਦੀ ਉਪਜ ਤੋਂ ਆਪਣੀ ਕਮਾਈ ਬਹੁਤ ਕਰ ਸਕਦੇ ਹਾਂ ਔਰ ਆਪਣੀ ਕਮਾਈ ਜਿਹੜੀ ਹੈ ਉਹ ਲੱਖਾਂ ਵਿੱਚ ਹੋ ਸਕਦੀ ਹੈ। ਮੈਂ ਬੇਨਤੀ ਕਰਦੇ ਹਾਂ, ਜਿਸ ਤਰ੍ਹਾਂ ਇੱਕ ਜ਼ਿਮੀਂਦਾਰ ਕਮਾਦ ਬੀਜਦਾ ਹੈ, 450 ਕੁਇੰਟਲ ਦੇ ਕਰੀਬ ਕਮਾਦ ਨਿਕਲਦਾ ਹੈ। ਗੁੜ 150 ਰੁਪਏ ਕਿੱਲੋ ਤੋਂ ਲੈ ਕੇ 250 ਰੁਪਏ ਕਿਲੋ ਤੱਕ ਇੱਥੇ ਵਿਕਦਾ ਹੈ। ਫਿਰ ਤੁਸੀਂ ਅੰਦਾਜ਼ਾ ਲਾਓ ਕਿ ਕਮਾਦ ਨੂੰ ਜੇ ਮਾਡਰਨ ਤਰੀਕੇ ਨਾਲ ਲਾਓ, ਤੁਸੀਂ ਕਦੇ ਪਿੰਗਲਵਾੜੇ ਦਾ ਫਾਰਮ ਹਾਊਸ ਵੇਖੋ ਜੋ ਜੰਡਿਆਲੇ ਦੀ ਧਰਤੀ ਤੇ ਹੈ, ਉਸ ਨੇ ਕਿਸ ਤਰ੍ਹਾਂ ਉਸ ਥਾਂ ਤੇ ਇੱਕ ਕਮਾਦ ਲਾਇਆ ਹੈ, ਇੱਕ ਕਮਾਦ ਦੇ ਵਿੱਚੋਂ ਕਿਸ ਤਰ੍ਹਾਂ ਖਾਲੀਆਂ ਕੱਢ ਕੇ ਉੱਥੇ ਸਬਜ਼ੀ ਲਾਈ ਹੈ। ਦੋ ਤਿੰਨ ਫਸਲਾਂ ਉਹ ਇੱਕ ਜ਼ਮੀਨ ਚੋਂ ਲੈ ਕੇ ਉਹਨਾਂ ਨੇ ਇੱਕ ਢੰਗ ਦੱਸ ਦਿੱਤਾ ਹੈ ਕਿ ਪੰਜਾਬ ਦੀ ਧਰਤੀ ਤੇ ਬਹੁਤ ਜ਼ਿਆਦਾ ਕਮਾਈ ਹੈ। ਅਸੀਂ ਬਾਹਰੋਂ ਸਾਰੀਆਂ ਸਬਜ਼ੀਆਂ ਖਰੀਦਦੇ ਹਾਂ, ਲੈਂਦੇ ਹਾਂ, ਆਉਂਦੇ ਹਾਂ ਟਰੱਕਾਂ ਰਾਹੀਂ, ਪਰ ਜੇਕਰ ਅਸੀਂ ਇਸ ਦੀ ਮਿਹਨਤ ਕਰੀਏ, ਇਸ ਵੱਲ ਮਾਡਰਨ ਤਰੀਕੇ ਨਾਲ ਚੱਲੀਏ, ਤੇ ਸਾਨੂੰ ਇਹ ਧਰਤੀ ਜਿਹੜੀ ਹੈ ਇਹ ਬਾਹਰ ਭੇਜਣ ਲਈ ਤਿਆਰ ਨਹੀਂ। ਹੁਣ ਜਿਨ੍ਹਾਂ 50 ਲੱਖ ਲਾਇਆ, ਧਰਤੀ ਗਹਿਣੇ ਪਾਤੀ, ਜ਼ਮੀਨ ਗਹਿਣੇ ਪਾਤੀ, ਉਹ ਇੱਥੇ ਆਣ ਕੇ ਵਾਪਸ ਤੌਰ ਤੇ ਕੀ ਕਰਨਗੇ?
ਕੁਝ ਨਹੀਂ ਕਰ ਸਕਦੇ। ਲੇਕਿਨ ਜੇਕਰ ਉਹ ਆਪਣੀ ਜ਼ਮੀਨ ਨੂੰ ਇਸ ਤਰ੍ਹਾਂ ਵਰਤਦੇ ਕਿ ਇਹ ਸਾਡਾ ਇੱਕ ਸਾਧਨ ਹੈ, ਇਹ ਇੱਕ ਸਾਡਾ ਐਸਾ ਢੰਗ ਹੈ ਜੋ ਸਾਡੇ ਲਈ ਰੋਜੀ ਰੋਟੀ ਦੇ ਸਕਦਾ ਹੈ, ਤਾਂ ਮੇਰਾ ਖਿਆਲ ਹੈ ਕਿ ਕੋਈ ਵੀ ਐਸੀ ਗੱਲ ਨਹੀਂ ਸੀ ਹੋ ਸਕਦੀ ਕਿ ਇਹਨਾਂ ਬੱਚਿਆਂ ਨੂੰ ਬਾਹਰ ਭੇਜਿਆ ਜਾਵੇ। ਪਲੱਸ 2 ਕਰਕੇ ਕੋਈ 18 ਸਾਲਾਂ ਦਾ ਹੈ, ਕੋਈ 13 ਸਾਲਾਂ ਦਾ ਹੈ, ਈਵਨ ਬੱਚੇ ਵੀ ਹਨ ਵਿੱਚ 5 ਸਾਲ, 7 ਸਾਲ ਦੇ, ਬੀਬੀਆਂ ਵੀ ਹਨ ਵਿੱਚ। ਹੁਣ ਤੁਸੀਂ ਅੰਦਾਜ਼ਾ ਲਾਓ ਕਿ ਪੈਰਾਂ ਨੂੰ, ਹੱਥਾਂ ਨੂੰ ਹੱਥਕੜੀਆਂ, ਪੈਰਾਂ ਨੂੰ ਬੇੜੀਆਂ ਇਸ ਤਰ੍ਹਾਂ ਲਾ ਕੇ ਭੇਜਿਆ ਹੈ ਜਿਵੇਂ ਕਿਤੇ ਉਹਨਾਂ ਨੇ ਬਹੁਤ ਜ਼ਿਆਦਾ ਕ੍ਰਿਮੀਨਲ ਕਾਰਜ ਕੀਤੇ ਹੋਣ। ਪਿਆਰੇ ਵੀਰੋ, ਦੁੱਖ ਲੱਗਾ ਹੈ ਇਸ ਗੱਲ ਦਾ ਕਿ ਪੰਜਾਬ ਦੀ ਧਰਤੀ ਤੇ ਇਹ ਕੁਝ ਕਿਉਂ ਨਹੀਂ ਹੋ ਰਿਹਾ, ਅਸੀਂ ਸਮਝ ਨਹੀਂ ਰਹੇ। ਤੁਸੀਂ ਇਹ ਵੇਖੋ ਕਿ ਕਿੰਨਾ ਸੈਂਟਰੀ, ਕਿੰਨੀ ਕੰਸਟਰਕਸ਼ਨ ਹੋ ਰਹੀ ਹੈ, ਕਿੰਨਾ ਸੈਂਟਰੀ ਦਾ ਕੰਮ ਹੈ, ਕਿੰਨਾ ਸੀਵਰੇਜ ਪਾਣੀ ਦਾ ਕੰਮ ਹੈ, ਕਿੰਨਾ ਕੁਝ ਇਲੈਕਟ੍ਰੋਨਿਕ ਦਾ ਕੰਮ ਹੈ। ਪਰ ਇਹ ਕੌਣ ਕਰਦਾ ਹੈ ਸਾਰਾ? ਇਹ ਜਾਂ ਬਿਹਾਰੀ ਕਰਦੇ ਹਨ, ਜਾਂ ਯੂਪੀ ਵਾਲੇ ਕਰਦੇ ਹਨ, ਜਾਂ ਸੈਂਟਰੀ ਦਾ ਕੰਮ ਅਸਾਮ ਤੋਂ ਆ ਕੇ ਉਹ ਲੋਕ ਕਰਦੇ ਹਨ। ਲੇਕਿਨ ਸਾਡੇ ਬੱਚੇ ਇੱਧਰ ਧਿਆਨ ਨਹੀਂ ਦਿੰਦੇ, ਨਾ ਹੀ ਉਹ ਇਸ ਕੰਮ ਲਈ ਤਿਆਰ ਹਨ। ਸਰਕਾਰ ਨੇ ਇੱਕ ਸਕੀਮ ਕੱਢੀ ਹੈ, ਉਸ ਸਕੀਮ ਵਿੱਚ ਸਕਿਲਡ ਐਜੂਕੇਸ਼ਨ ਉਹ ਦਿੰਦੇ ਹਨ, ਪਲੱਸ 2 ਦੇ ਬੱਚੇ ਰੱਖਦੇ ਹਨ। ਸਰਕਾਰ ਸਭ ਕੁਝ ਆਪਣੇ ਕੋਲੋਂ ਭਰਦੀ ਹੈ, ਰੋਟੀ, ਪਾਣੀ, ਰਿਹਾਇਸ਼, ਉਹਨਾਂ ਦੀਆਂ ਕਿਤਾਬਾਂ, ਉਹਨਾਂ ਦੇ ਕੰਪਿਊਟਰ, ਸਭ ਕੁਝ ਆਪਦੇ ਕੋਲ ਰੱਖਦੀ ਹੈ। ਈਵਨ ਇੱਥੋਂ ਤੱਕ ਕਿ ਅੰਗਰੇਜ਼ੀ ਸਿਖਾਉਣ ਦੇ ਵੀ ਸਾਧਨ ਹਨ। ਸਾਰਾ ਕੁਝ ਉਹ ਕਰਦੀ ਹੈ ਸਰਕਾਰ। ਹਰ ਇੱਕ ਥਾਂ ਤੇ ਉਸ ਨੇ ਇਹ ਕਾਲਜ ਜਿਹੜੇ ਹਨ ਉਹ ਖੋਲ੍ਹੇ ਹਨ। ਦੂਸਰੀ ਗੱਲ ਇਹ ਕਿ ਇਸ ਵਿੱਚ ਉਹ ਨੌਕਰੀਆਂ ਵੀ ਦਿੰਦੀ ਹੈ। ਲੋਕੀ ਬਹੁਤ ਰੌਲਾ ਪਾਉਂਦੇ ਹਨ ਕਿ ਸਰਕਾਰ ਨੌਕਰੀ ਨਹੀਂ ਦਿੰਦੀ, ਆਹ ਨਹੀਂ ਕਰਦੀ, ਲੇਕਿਨ ਮੈਂ ਕਿਸੇ ਰਾਜਨੀਤਿਕ ਪਾਰਟੀ ਨਾਲ ਮੇਰਾ ਸੰਬੰਧ ਨਹੀਂ, ਚਾਹੇ ਉਹ ਪਿਛਲੀ ਸਰਕਾਰ ਨੇ ਸ਼ੁਰੂ ਕੀਤਾ ਹੋਵੇ, ਚਾਹੇ ਇਹ ਸਰਕਾਰ ਨੇ ਸ਼ੁਰੂ ਕੀਤਾ ਹੋਵੇ। ਸਕਿਲਡ ਐਜੂਕੇਸ਼ਨ ਸ਼ੁਰੂ ਕੀਤੀ ਹੈ, ਨੌਕਰੀ ਮਿਲੇ ਜਾਂ ਨਾ ਮਿਲੇ, ਲੇਕਿਨ ਤੁਸੀਂ ਆਪਣਾ ਕਾਰੋਬਾਰ ਜਿਹੜਾ ਹੈ ਉਹ ਕਰ ਸਕਦੇ ਹੋ। ਜੇਕਰ ਤੁਸੀਂ ਇਲੈਕਟ੍ਰੋਨਿਕ ਦਾ ਕੰਮ ਸਿੱਖ ਲੈਂਦੇ ਹੋ ਤੇ ਇੰਨੀ ਕੁ ਕੰਸਟਰਕਸ਼ਨ ਹੋ ਰਹੀ ਹੈ ਕਿ ਇਲੈਕਟ੍ਰੀਸ਼ੀਅਨ ਜਿਹੜੇ ਹਨ ਉਹ ਲੱਭਦੇ ਨਹੀਂ। ਕੰਮ ਤਾਂ ਬਹੁਤ ਹੈ, ਫਿਰ ਇਹ ਕੰਮ ਵਿਕਦਾ ਕਿਤਨਾ ਹੈ? ਜੇ ਕੋਈ ਸੈਂਟਰੀ ਦਾ ਕੰਮ ਸਿੱਖਦਾ ਹੈ ਤਾਂ ਉਹ ਕਿੰਨੀਆਂ ਪਾਈਪਾਂ, ਕਿੰਨੇ ਚੀਜ਼, ਕਿੰਨੀਆਂ ਉੱਥੇ ਕੰਸਟਰਕਸ਼ਨ ਦੇ ਵਿੱਚ ਇਹ ਕਾਰਜ ਹੁੰਦੇ ਹਨ, ਬਹੁਤ ਸਾਰੇ ਕਾਰਜ ਹੁੰਦੇ ਹਨ। ਪੰਜਾਬ ਦੀ ਧਰਤੀ ਤੇ ਰੁਜ਼ਗਾਰ ਪੈਦਾ ਕਰਨਾ ਤੁਹਾਡਾ ਆਪਣਾ ਫਰਜ਼ ਹੈ। ਲੇਕਿਨ ਜੇਕਰ ਤੁਸੀਂ ਕਹੋ ਕਿ ਵਿਦੇਸ਼ਾਂ ਵਿੱਚ ਜਾ ਕੇ ਹੋਟਲਾਂ ਤੇ ਕੰਮ ਕਰ ਲਈਏ, ਲੋਕਾਂ ਦੇ ਜੂਠੇ ਭਾਂਡੇ ਮਾਂਜ ਲਈਏ, ਤਾਂ ਇਹ ਕੋਈ ਬਹੁਤ ਹੀ ਅੱਛੀ ਗੱਲ ਨਹੀਂ। ਪਿਆਰੇ ਵੀਰੋ, ਯਾਦ ਕਰੋ ਤੁਸੀਂ, ਤੁਸੀਂ ਇਹ ਵੇਖੋ ਕਿ ਕਿਸ ਤਰ੍ਹਾਂ ਲੋਕੀ ਜਿਹੜੇ ਹਨ, ਉਹ ਇਸ ਸਮਾਜ ਵਿੱਚ ਜਿਉਂਦੇ ਹਨ। ਵਿਦੇਸ਼ਾਂ ਦੀ ਧਰਤੀ ਤੋਂ, ਕਦੇ ਉਹ ਸਮਾਂ ਸੀ ਜਦੋਂ ਪੰਜਾਬ ਦੀ ਧਰਤੀ ਤੇ ਆ ਕੇ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਇੱਥੇ ਆਣ ਕੇ ਨੌਕਰੀ ਕਰਦੇ ਸਨ, ਟੀਚਰ ਵੀ ਲੱਗਦੇ ਸਨ, ਮਿਲਟਰੀ ਵਿੱਚ ਵੀ ਹੁੰਦੇ ਸਨ। ਔਰ ਕਿਉਂ? ਕਿਉਂਕਿ ਉਦੋਂ 1 ਰੁਪਏ ਦੇ 2 ਪਾਉਂਡ ਹੁੰਦੇ ਸੀ। ਹੁਣ ਹਾਲਾਤ ਬਦਲ ਗਏ ਹਨ ਔਰ ਉਹ ਧਰਤੀ ਤਾਂ ਉਹੋ ਜਿਹੀ ਰਿਜ਼ਰਵੇਸ਼ਨ ਹੈ, ਉਹੋ ਜਿਹੀ ਉਹ ਪ੍ਰੋਡਕਸ਼ਨ ਦਿੰਦੀ ਹੈ। ਸਾਡੀ ਧਰਤੀ ਤਾਂ ਬੇਅੰਤ ਪ੍ਰੋਡਕਸ਼ਨ ਦਿੰਦੀ ਹੈ। ਜਿਸ ਤਰ੍ਹਾਂ ਇੱਥੇ ਬਹੁਤ ਕਾਲ ਪੈ ਗਿਆ ਔਰ ਪੰਜਾਬ ਦੀ ਧਰਤੀ ਨੇ ਅਨਾਜ ਦਾ ਇੰਨਾ ਕੁ ਭੰਡਾਰ ਬਣਾ ਤਾ ਕਿ ਅੱਜ ਸਾਰੇ ਹਿੰਦੁਸਤਾਨ ਵਿੱਚ ਇਸ ਦੀ ਬੱਲੇ ਬੱਲੇ ਹੈ। ਪਿਆਰੇ ਵੀਰੋ, ਯਾਦ ਰੱਖੋ, ਆਪਣੇ ਬੱਚਿਆਂ ਨੂੰ ਬਚਾਓ। ਆਪਣੇ ਬੱਚਿਆਂ ਨੂੰ ਬਾਹਰ ਭੇਜਣ ਦੀ ਬਜਾਏ ਕਿ ਕੋਈ ਨਾ ਕੋਈ ਕੋਰਸ ਕਰਵਾਓ। ਉਹ ਕੋਰਸ ਕਰਵਾ ਕੇ ਧਰਤੀ ਜਿਹੜੀ ਹੈ ਪੰਜਾਬ ਦੀ, ਇੱਥੋਂ ਦੀ ਸਰਕਾਰ ਅੱਜ ਵੀ ਨੌਕਰੀਆਂ ਦਾ ਵਾਅਦਾ ਕਰਦੀ ਹੈ ਕਿ ਮੈਂ ਨੌਕਰੀ ਦੇਵਾਂਗਾ। ਹਰ ਸ਼ਹਿਰ ਵਿੱਚ ਤਕਰੀਬਨ ਉਹ ਕਾਲਜ ਜਿਹੜੇ ਹਨ ਸਕਿਲਡ ਐਜੂਕੇਸ਼ਨ ਦੇ, ਉਹ ਖੁੱਲ੍ਹੇ ਹਨ। ਉਹਨਾਂ ਵਿੱਚ ਸਾਰਾ ਕੁਝ ਤਾਂ ਸਰਕਾਰ ਦਿੰਦੀ ਹੈ, ਰੋਟੀ, ਪਾਣੀ, ਰਿਹਾਇਸ਼, ਕੋਈ ਚੀਜ਼ ਵੀ ਕੋਲੋਂ ਖਰਚਣੀ ਨਹੀਂ ਪੈਂਦੀ। 6 ਮਹੀਨਿਆਂ 'ਚ ਤਿਆਰ ਕਰ ਦਿੰਦੀ ਹੈ। ਤੇ ਫਿਰ ਤੁਸੀਂ ਕਿਉਂ ਬਾਹਰ ਭੱਜੋ? ਆਪਣੀ ਧਰਤੀ ਤੇ ਹੀ ਆਪਣਾ ਜੀਵਨ ਜਿਹੜਾ ਹੈ ਉਹ ਸਵੱਛਤਾ ਨਾਲ ਗੁਜ਼ਾਰੋ ਔਰ ਬਾਹਰ ਜਾਣ ਤੋਂ ਗੁਰੇਜ਼ ਕਰੋ। ਇੱਥੇ ਆਪਣੀ ਤੌਰ ਤੇ ਹੁਣ ਮੈਂ ਵੇਖਿਆ ਹੈ ਕਿ ਕਈ ਨਰਸਰੀਆਂ ਬਈਆਂ ਦੀਆਂ, ਉਹ ਕਿੰਨਾ ਪੈਸਾ ਕਮਾਉਂਦੇ ਹਨ, ਉਹ ਕਿੰਨਾ ਕੁਝ ਕਰਦੇ ਹਨ ਔਰ ਉਹ ਕਿੱਡੀ ਕਿੱਡੀਆਂ ਵੱਡੀਆਂ ਨਰਸਰੀਆਂ ਉਹਨਾਂ ਨੇ ਬਣਾ ਦਿੱਤੀਆਂ ਹਨ। ਇਹ ਕਿਸੇ ਨੂੰ ਪਤਾ ਹੈ ਕਿ ਇਹ ਵੀ ਕੰਮ ਹੈ? ਇਸੇ ਤਰ੍ਹਾਂ ਹੀ ਮੈਂ ਪਹਿਲਾਂ ਵੀ ਦੱਸਿਆ ਹੈ ਕਿ ਇੱਕ ਲੜਕਾ ਆਸਟ੍ਰੇਲੀਆ ਤੋਂ ਆਇਆ ਹੈ, ਉਸ ਨੇ ਆਪਣਾ ਢਾਬਾ ਚਲਾਇਆ ਔਰ ਇੰਨਾ ਢਾਬਾ ਚੱਲਿਆ ਹੈ ਕਿ ਉਹ ਕਈ ਉਸ ਨੇ ਘੱਟੋ ਘੱਟ 15-20 ਨੌਕਰ ਰੱਖਣੇ ਹਨ। ਇੱਕ ਬੀਬੀ ਆਈ ਹੈ, ਉਸ ਨੇ ਮੱਕੀ ਦਾ ਸਾਗ, ਮੱਕੀ ਅਤੇ ਸਰ੍ਹੋਂ ਦਾ ਸਾਗ, ਉਹਦੀ ਰੇਹੜੀ ਲਾਈ ਹੈ, ਉਹ ਵੇਚਦੀ ਹੈ। ਇਹ ਕੀ ਮਾੜੇ ਕੰਮ ਹਨ? ਕੋਈ ਮਾੜਾ ਕੰਮ ਨਹੀਂ। ਤੁਸੀਂ ਕਮਾਦ ਬੀਜ ਕੇ ਗੁੜ ਬਣਾਓ, 150 ਤੋਂ ਲੈ ਕੇ 250 ਰੁਪਏ ਤੱਕ ਕਿਲੋ ਗੁੜ ਵਿਕ ਰਿਹਾ ਹੈ। ਇੰਨੀਆਂ ਚੀਜ਼ਾਂ ਹਨ ਇੱਥੇ, ਜੋ ਮਰਜ਼ੀ ਤੁਸੀਂ ਕਰੋ। ਸਬਜ਼ੀ ਚੰਗੀ ਵੇਚ ਕੇ ਸਬਜ਼ੀ ਦੇ ਪੈਸੇ ਕਮਾਓ, ਉਹਨੂੰ ਆਪਣੇ ਦੇ ਤੌਰ ਤੇ ਨਹੀਂ ਬਲਕਿ ਲੀਗਲ ਤੌਰ ਤੇ ਜਾਂ ਯੂਨੀਵਰਸਿਟੀ ਤੋਂ ਸਾਰੀ ਸਲਾਹ ਲੈ ਕੇ ਉਸ ਨੂੰ ਬਣਾਓ। ਸੋ ਅਜਿਹੀਆਂ ਕਿਰਤੀਆਂ ਜਿਹੜੀਆਂ ਹਨ, ਉਹ ਪੰਜਾਬ ਦੀ ਧਰਤੀ ਤੇ ਬੇਹੱਦ ਹਨ। ਅਸੀਂ ਸਾਰਾ ਸੰਸਾਰ ਫਿਰਿਆ ਹੈ, ਲੇਕਿਨ ਸਾਨੂੰ ਪਤਾ ਹੈ ਕਿ ਸਾਰੇ ਸੰਸਾਰ ਵਿੱਚ ਸਾਡੇ ਪੰਜਾਬੀ ਜਾਂ ਹਿੰਦੁਸਤਾਨੀ ਜਾਂ ਜਿਹੜੇ ਬਾਹਰੋਂ ਜਾਂਦੇ ਹਨ, ਉਹ ਕੀ ਕੰਮ ਕਰਦੇ ਹਨ। ਕਈ ਵਾਰ ਬੜਾ ਦੁੱਖ ਲੱਗਦਾ ਹੈ ਕਿ 6-6 ਮਹੀਨੇ ਉਹ ਅੰਦਰ ਹੀ ਰਹਿੰਦੇ ਹਨ, ਉੱਥੇ ਹੀ ਭਾਂਡੇ ਮਾਂਜੀ ਜਾਂਦੇ ਹਨ, ਉੱਥੇ ਹੀ ਰੋਟੀ ਖਾਂਦੇ ਹਨ। ਕੀ ਇਹ ਕੋਈ ਬਹੁਤ ਵਧੀਆ ਗੱਲ ਹੈ? ਤੁਸੀਂ ਕੋਈ ਕੰਮ ਇੱਥੇ ਕਰੋ, ਰੱਜ ਕੇ ਰੋਟੀ ਖਾਓ, ਕਿਸੇ ਨੂੰ ਤੁਹਾਨੂੰ ਕਹਿਣ ਦੀ ਲੋੜ ਨਹੀਂ। ਇਸ ਲਈ ਜੋ ਕੁਝ ਹੁਣ ਆਹ 2 ਦਿਨ ਵਿੱਚ ਵਾਪਰਿਆ, ਅਸੀਂ ਬੇੜੀਆਂ ਲੱਗੀਆਂ ਦੇਖੀਆਂ, ਅਸੀਂ ਹੱਥਾਂ ਨੂੰ ਹੱਥਕੜੀਆਂ ਲੱਗੀਆਂ ਦੇਖੀਆਂ। ਇਹ ਕੋਈ ਕ੍ਰਿਮੀਨਲ ਕੇਸ ਥੋੜ੍ਹੀ ਹੈ ਕਿ ਕ੍ਰਿਮੀਨਲ ਕੰਮ ਕੀਤਾ ਹੈ, ਲੇਕਿਨ ਫਿਰ ਵੀ ਸਮੇਂ ਦੀ ਸਰਕਾਰ ਜਿਹੜੀ ਹੈ ਉਹ ਉਹਨਾਂ ਨੂੰ ਕਹਿੰਦੀ ਹੈ। ਔਰ ਮੈਂ ਇਹ ਬੇਨਤੀ ਕਰ ਦੇਵਾਂ ਕਿ ਪਲੱਸ 2 ਤੋਂ ਬਾਅਦ ਕੋਈ ਵੀ ਕੋਰਸ ਕਰ ਲਓ, ਬਿਜਲੀ ਦਾ ਕਰ ਲਓ, ਸੈਂਟਰੀ ਦਾ ਕਰ ਲਓ ਜਾਂ ਵੇਅਰ ਹਾਊਸਸ ਦਾ ਕਰ ਲਓ, ਉਹਦੇ ਵਿੱਚ ਨੌਕਰੀਆਂ ਦਾ ਕੋਈ ਥੋੜ ਨਹੀਂ, ਬਹੁਤ ਜ਼ਿਆਦਾ ਨੌਕਰੀਆਂ ਹਨ। ਜੇ ਤੁਹਾਨੂੰ ਜੋ ਮੈਨੂੰ ਸੁਣ ਰਹੇ ਹਨ ਉਹ ਲੋੜ ਹੋਵੇ ਤੇ ਮੈਂ ਸਾਰੇ ਉਹ ਕਾਲਜਾਂ ਦਾ ਐਡਰੈਸ ਤੁਹਾਨੂੰ ਦੇ ਦਾਂਗਾ। ਤੁਸੀਂ ਜਿੱਥੇ ਮਰਜ਼ੀ ਜਾਓ, ਉੱਥੇ ਰਹੋ ਔਰ ਆਪਣੇ ਜੀਵਨ ਨੂੰ ਸਫਲਾ ਕਰੋ। ਔਰ ਮਿਹਰਬਾਨੀ ਹੈ ਤੁਹਾਡੀ, ਤੁਸੀਂ ਸਾਨੂੰ ਸੁਣ ਰਹੇ ਹੋ ਔਰ ਤੁਸੀਂ ਇਸ ਵਿਚਾਰ ਨੂੰ ਆਪਣੇ ਵਿਚਾਰ ਤੱਕ ਸੀਮਤ ਨਹੀਂ ਰੱਖੋਗੇ, ਬਲਕਿ ਇਸ ਨੂੰ ਲੋਕਾਂ ਤੱਕ ਪਹੁੰਚਾਓਗੇ ਕਿ ਭਾਈ ਇੱਥੇ ਕੰਮ ਕਰੋ, ਇੱਥੇ ਹੀ ਰੋਟੀ ਮਿਲਦੀ ਹੈ, ਇੱਥੇ ਹੀ ਸਭ ਕੁਝ ਤੁਹਾਨੂੰ ਮਿਲਦਾ ਹੈ। ਇਸ ਕਰਕੇ ਤੁਸੀਂ ਬਾਹਰ ਜਾਣ ਦੀ ਇੰਨੀ ਤਕਲੀਫ, ਇੰਨੇ ਪੈਸੇ ਬਰਬਾਦ ਨਾ ਕਰੋ। ਕਿੰਨੀਆਂ ਮਾਵਾਂ ਰੋਂਦੀਆਂ ਹਨ, ਕਿੰਨੀਆਂ ਭੈਣਾਂ ਰੋਂਦੀਆਂ ਹਨ, ਕਿੰਨੇ ਉਹਨਾਂ ਦੀਆਂ ਘਰ ਵਾਲੀਆਂ ਰੋਂਦੀਆਂ ਹਨ, ਬੱਚਿਆਂ ਦਾ ਕੀ ਹਾਲ ਹੋਏਗਾ। ਹੁਣ ਕਈ ਕਈ ਦਿਨ ਉਦਾਸੀ ਦੇ ਘੇਰੇ 'ਚ ਮੈਂਟਲ ਉਹਨਾਂ ਦੇ ਦਿਮਾਗ ਤੇ ਅਸਰ ਹੋਏਗਾ, ਉਹ ਘਰੋਂ ਬਾਹਰ ਨਹੀਂ ਨਿਕਲਣਗੇ। ਤੋ ਇਸ ਕਰਕੇ ਆਪਣੇ ਜੀਵਨ ਨੂੰ ਸਫਲਾ ਬਣਾਓ, ਬਾਹਰ ਜਾਣ ਦੀ ਗੱਲ ਛੱਡੋ, ਇੱਥੇ ਕਰਮ ਕਰੋ। ਬਹੁਤ ਜ਼ਿਆਦਾ ਐਸੇ ਕਰਮ ਹਨ ਜਿਹੜੇ ਤੁਸੀਂ ਕਰ ਸਕਦੇ ਹੋ। ਸੋ ਮੈਂ ਇਹ ਬੇਨਤੀ ਕਰਾਂ ਕਿ ਸਿੱਖ ਫੋਰਮ ਵੱਲੋਂ ਤੁਹਾਨੂੰ ਇਹਦੇ ਪ੍ਰਤੀ ਜਾਗਰੂਕ ਵੀ ਕੀਤਾ ਗਿਆ ਹੈ ਔਰ ਤੁਹਾਨੂੰ ਉਹ ਜੇ ਕਿਸੇ ਨੂੰ ਕੋਈ ਲੋੜ ਹੋਵੇ ਤੇ ਉਹ ਟੈਲੀਫੋਨ ਕਰੇ, ਅਸੀਂ ਤੁਹਾਨੂੰ ਇਹ ਕਾਰਜ ਵੀ ਦੱਸਾਂਗੇ, ਇਹ ਕੰਮ ਵੀ ਦੱਸਾਂਗੇ। ਜੇ ਕੋਈ ਪਲੱਸ 2 ਹੈ ਬੱਚਾ, ਉਹ ਵੀ ਪੁੱਛੇ, ਅਸੀਂ ਉਸ ਨੂੰ ਵੀ ਇਹ ਕਾਰਜ ਦੱਸਾਂਗੇ।